ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਇਹ ਹਨ ਸਾਡੇ ਭੁਪਿੰਦਰ ਸਿੰਘ ਜੀ। ਇਹਨਾਂ ਬਾਰੇ ਦੱਸਦੇ ਹਾਂ ਅੱਜ ਆਪਣੇ ਘਰ ਦੀ ਰਸੋਈ। ਇਹ ਵੀਰ ਹੋਣਾਂ ਦਾ ਕੰਮ ਹੈਗਾ ਜੀ ਹੁਸ਼ਿਆਰਪੁਰ ਰੋਡ ਦੇ ਉੱਤੇ। ਹੁਸ਼ਿਆਰਪੁਰ ਰੋਡ ਦੇ ਉੱਤੇ ਕਾਫੀ ਸਮੇਂ ਤੋਂ ਇਹ ਕੰਮ ਕਰ ਰਹੇ ਆ। ਐਡਰੈਸ ਦੇ ਦਿੰਦੇ ਆ ਜੀ, ਰੈੱਡ ਟੇਪ ਦੇ ਸ਼ੋਰੂਮ ਦੇ ਬਿਲਕੁਲ ਸਾਹਮਣੇ। ਠੀਕ ਆ ਜੀ। ਇੱਥੇ ਇਹ ਆਪਣਾ ਜਿਹੜਾ ਅੱਡਾ ਲਾਉਂਦੇ ਆ, ਆਪਣੀ ਗੱਡੀ ਦੇ ਵਿੱਚ ਆਪਣੇ ਘਰ ਦਾ ਖਾਣਾ ਜਿੰਨਾ ਉਹ ਸਾਰਾ ਬਣਾ ਕੇ ਲਿਆਉਂਦੇ ਆ ਅਤੇ ਸਵੇਰ ਤੋਂ ਲੈ ਕੇ ਤਕਰੀਬਨ ਦੁਪਹਿਰ ਤੱਕ ਇੱਥੇ ਹੀ ਹੁੰਦੇ ਆ। ਬਹੁਤ ਸੋਹਣਾ ਕੰਮ ਹੈ। ਬਾਕੀ ਸਹਿਯੋਗ ਦੀ ਲੋੜ ਹੈ, ਵੱਧ ਤੋਂ ਵੱਧ ਵੀਰ ਹੋਣਾਂ ਦਾ ਸਹਿਯੋਗ ਕਰੋ। ਤੇ ਇਹ ਦੱਸ ਰਹੇ ਆ, 1 ਤਰੀਕ ਤੋਂ ਸ਼ਾਇਦ ਇਹਨਾਂ ਨੇ ਸਾਗ ਦਾ ਕੰਮ ਵੀ ਸ਼ੁਰੂ ਕਰਨਾ ਆ। ਤੇ ਵੱਡੀ ਗੱਲ ਹੈ ਜੀ, ਇਹ ਸਾਰਾ ਕੁਛ ਵੈਜ ਹੈਗਾ, ਵੈਜ, ਵੈਜੀਟੇਰੀਅਨ ਸੌਦਾ ਸਾਰਾ ਇੱਥੇ ਮਿਲਦਾ ਆ। ਤੇ ਵਾਕਿਆ ਹੀ ਸਵਾਦ ਵੀ ਬਹੁਤ ਹੈ ਖਾਣਾ, ਆਪਾਂ ਖਾ ਕੇ ਦੇਖਿਆ। ਸਫਾਈ ਦਾ ਬਹੁਤ ਖਿਆਲ ਰੱਖਦੇ ਭਾਜੀ ਹੋਣੀ, ਸਫਾਈ ਪੂਰੀ ਆ ਜੀ। ਤੇ ਇੱਕ ਵਾਰੀ ਜ਼ਰੂਰ ਦਰਸ਼ਨ ਦਿਓ ਤੇ ਸਪੋਰਟ ਕਰੋ ਵੱਧ ਤੋਂ ਵੱਧ। ਬਾਕੀ ਪੰਜਾਬੀਓ, ਹੁਣ ਪੰਜਾਬੀਆਂ ਨੇ ਤੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਆ ਤੇ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਤੁਹਾਡੇ ਸਾਥ ਤੋਂ ਬਿਨਾਂ ਕੰਮ ਨਹੀਂ ਚੱਲਣਾ। ਜਿੰਨਾ ਵੱਧ ਤੋਂ ਵੱਧ ਸਾਥ ਦਿਓਗੇ ਤੇ ਇਹਨਾਂ ਦਾ ਕੰਮ ਚੱਲੇਗਾ ਪੰਜਾਬੀਆਂ ਦਾ। ਪ੍ਰਵਾਸੀਆਂ ਦਾ, ਭਈਆਂ ਦਾ ਜਿਹੜਾ ਨਾ, ਉਹ ਹੁਣ ਛੱਡ ਦਿਓ ਖਹਿੜਾ। ਤੇ ਆਪਣੇ ਜਿਹੜੇ ਪੰਜਾਬੀ ਭਰਾ ਆ, ਚਾਹੇ ਹਿੰਦੂ ਹੈ, ਚਾਹੇ ਉਹ ਪੰਜਾਬੀ ਸਿੱਖ ਹੈ, ਸਰਦਾਰ ਹੈ, ਉਹਨਾਂ ਦਾ ਸਾਥ ਦਿਓ। ਕੋਈ ਵੀ ਜਿਹੜਾ ਕੰਮ ਕਰਦਾ, ਉਹਨਾਂ ਦਾ ਸਾਥ ਦਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਨ੍ਹਾਂ ਨੇ ਖਾਣਾ ਖਾਧਾ, ਉਹਦੇ ਕਮੈਂਟ ਕਰਕੇ ਦੱਸਣ ਵੀ ਭਾਈ ਕਿੱਦਾਂ ਦਾ। ਤੇ ਜਿਹੜੇ ਨਹੀਂ ਆਏ, ਉਹ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਪਹੁੰਚੋ ਜ਼ਰੂਰ ਤੇ ਵੀਰ ਹੋਣਾਂ ਦਾ ਸਾਥ ਦਿਓ। ਬਹੁਤ ਧੰਨਵਾਦ ਜੀ।